ਭਾਜਪਾ ਦੇ suniljakhar ਹੋ ਗਏ ਜੀ, ਰਵਨੀਤ ਸਿੰਘ ਬਿੱਟੂ ਹੋ ਗਏ, ਵਿਜੇ ਰੂਪਾਨੀ ਹੋ ਗਏ ਮੌਜੂਦ ਸੀਗੇ ਤੇ ਜਿੱਤ ਦਾ ਦਾਅਵਾ ਵੀ ਕੀਤਾ ਗਿਆ। ਤੇ ਦੂਜੇ ਪਾਸੇ ਰਵਨੀਤ ਬਿੱਟੂ ਵੱਲੋਂ aamadmiparty ਦੇ ਉੱਤੇ ਵੀ ਕਈ ਸਵਾਲ ਖੜੇ ਕੀਤੇ ਨੇ।
ਇੱਦਾਂ ਹੀ ਰਵਨੀਤ ਬਿੱਟੂ ਦੇਖੋ, ਕੇਂਦਰ 'ਚ ਕੈਬਨਿਟ ਮੰਤਰੀ ਹੈ, ਲੁਧਿਆਣਾ ਉਹਨਾਂ ਦਾ ਆਪਣਾ ਸ਼ਹਿਰ ਹੈ, ਬਚਪਨ ਤੋਂ ਉਸ ਸ਼ਹਿਰ ਦੇ ਵਿੱਚ ਉਹਨਾਂ ਨੇ ਆਪਣੇ ਦਾਦੇ ਦੀ ਉਂਗਲ ਫੜ ਕੇ ਰਾਜਨੀਤੀ ਸਿੱਖੀ ਹੈ ਤੇ ਹੁਣ ਉਹ ਕੈਬਨਿਟ ਮੰਤਰੀ ਨੇ। ਉਹਨਾਂ ਦਾ ਵੀ ਵੱਡਾ ਜਿਹੜਾ ਦਾਅਵਾ ਹੈਗਾ, ਜ਼ਿੰਮੇਵਾਰੀ ਹੈ।
ਇਹਨਾਂ ਨੂੰ ਜੁਆਇਨ ਕੌਣ ਕਰਾ ਗਿਆ? ਕਿਉਂਕਿ rajawarring ਉਦੋਂ ਮੌਜੂਦ ਨਹੀਂ ਸੀ, ਚਰਨਜੀਤ ਸਿੰਘ ਚੰਨੀ ਮੌਜੂਦ ਸੀਗੇ ਜੀ, ਤੇ ਜਿੱਥੇ ਰਾਣਾ ਗੁਰਜੀਤ ਮੌਜੂਦ ਸੀਗੇ ਜੀ। ਤੇ ਉਹ ਗੱਲਾਂ ਉੱਠ ਰਹੀਆਂ ਨੇ ਵੀ ਕੌਣ ਇਹ ਕੰਮ ਕਰ ਰਿਹਾ ਹੈ ਜੀ, congress ਦੇ ਵਿੱਚ ਇੱਕ ਧੜੇਬਾਜ਼ੀ ਚੱਲ ਰਹੀ ਹੈ।
ਪਾਰਟੀ ਦੇ ਪ੍ਰਧਾਨ ਦੀ ਗੈਰ ਹਾਜ਼ਰੀ 'ਚ ਹਾਲਾਂਕਿ ਜਿਹੜੇ ਨੇਤਾ ਨੂੰ ਜੁਆਇਨ ਕਰਾਇਆ ਗਿਆ, ਉਹ ਜਿਹੜੇ ਬੈਂਸ ਬ੍ਰਦਰਜ਼ ਹੈਗੇ ਉਹਨਾਂ ਦੇ ਖਿਲਾਫ ਇਲੈਕਸ਼ਨ ਵੀ ਲੜਦਾ ਰਿਹਾ, ਉਹ ਵੀ ਸਵਾਲ ਉਠਾ ਰਿਹਾ। ਪਰ ਇੱਕ ਗੱਲ ਨਾ congress ਵਾਲੇ ਬੜੀ ਮਸ਼ਹੂਰ ਹੈ।
ਤੁਹਾਨੂੰ ਲੱਗਦਾ ਵੀ ਜਿੱਦਾਂ ਕਿ ਰਾਣਾ ਗੁਰਜੀਤ ਲਗਾਤਾਰ ਕੰਮ ਕਰ ਰਹੇ ਨੇ ਪੰਜਾਬ ਦੇ ਵਿੱਚ, ਕਦੇ ਉਹ ਕਹਿੰਦੇ ਨੇ ਕਿਸਾਨਾਂ ਨੂੰ ਮੱਕੀ ਬੀਜੋ, ਤੁਹਾਡੀ ਮੱਕੀ ਮੈਂ ਚੁੱਕਾਂਗਾ ਜੀ, ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਰਾਣਾ ਗੁਰਜੀਤ rajawarring ਲਈ ਮੁਸੀਬਤ ਬਣ ਸਕਦੇ ਨੇ congress?
ਜਦੋਂ congress ਇਲੈਕਸ਼ਨ ਲੜੀ, ਇੱਕ ਚੰਗਾ ਸੁਨੇਹਾ ਇਹ ਵੀ ਗਿਆ ਕਿ congress ਨੇ ਇੱਕ ਦਾ ਪ੍ਰਗਟਾਵਾ ਕੀਤਾ। ਫਗਵਾੜਾ ਨਾਲ ਸੰਬੰਧਿਤ ਵਿਧਾਇਕ ਚੌਧਰੀ ਖਾਨਦਾਨੀ ਕਾਂਗਰਸੀ ਪਰਿਵਾਰ ਹੈ, ਕਿਸੇ ਵਜ੍ਹਾ ਕਰਕੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਸੀ ਪਾਰਟੀ ਤੋਂ।
ਕਿਸਾਨ ਨੇ ਆਪਣੀ ਜ਼ਮੀਨ ਦੇਣਗੇ ਤੇ ਉਹਨਾਂ ਨੂੰ ਪਲਾਟ ਦਿਆ ਜਾਵੇਗਾ ਤੇ ਇੱਕ ਕਮਰਸ਼ੀਅਲ ਜਗ੍ਹਾ ਦਿੱਤੀ ਜਾਵੇਗੀ, ਜਿਹਦੇ ਚੱਲਦੇ ਕਿਸਾਨਾਂ ਵੱਲੋਂ ਤਾਂ ਨਾਰਾਜ਼ਗੀ ਜ਼ਾਹਰ ਕੀਤੀ ਜਾ ਰਹੀ ਹੈ, ਪਰ ਮਾਹਰ ਇਹ ਗੱਲ ਕਹਿ ਰਹੇ ਨੇ ਇਹਦਾ ਫਾਇਦਾ ਕੀ ਹੋਵੇਗਾ ਜੀ?
ਲੁਧਿਆਣਾ ਚੋਣ ਨੂੰ ਲੈ ਕੇ ਜਿਹੜਾ akalidal ਦੇ ਪ੍ਰਧਾਨ ਆ sukhbirbadal, ਉਹ ਲਗਾਤਾਰ ਇਸ ਮੁੱਦੇ ਦੀ ਪਹਿਰੇਦਾਰੀ ਕਰ ਰਿਹਾ ਹੈ ਔਰ ਉੱਥੇ ਜਾ ਕੇ ਉਹਨੇ ਧਰਨੇ ਵਗੈਰਾ ਵੀ ਦਿੱਤੇ ਹੈ ਕਿ ਮੈਂ ਕਿਸੇ ਵੀ ਹਾਲਤ ਵਿੱਚ ਕਿਸਾਨਾਂ ਦੀ ਜਿਹੜੀ ਜ਼ਮੀਨ ਹੈ ਜ਼ਬਰਦਸਤੀ ਨਹੀਂ ਲੈਣ ਦਿਆਂਗਾ।
ਹਰੇਕ ਸਰਕਾਰ ਆਉਂਦੀਆਂ ਨੇ, ਵੱਡੇ ਵੱਡੇ ਦਾਅਵੇ ਕਰਦੀਆਂ ਨੇ ਤੇ ਜਿਹਦੇ ਚੱਲਦਿਆਂ ਕੁਝ ਵੀ ਨਹੀਂ ਹੁੰਦਾ। ਹਾਲਾਂਕਿ ਕੱਲ ਇੱਕ ਇਕੱਠ ਕੀਤਾ ਗਿਆ ਸੀ ਕੋਟਕਪੂਰਾ ਦੇ ਵਿੱਚ, ਜਿੱਥੇ ਕਿਹਾ ਵੀ ਹਾਲੇ ਤੱਕ ਚਲਾਨ ਤੱਕ ਨਹੀਂ ਪੇਸ਼ ਕੀਤਾ ਗਿਆ।
ਆਪਣੇ ਆਪ ਨੂੰ ਦਾਅਵੇ ਠੋਕਣ ਕਿ ਅਸੀਂ ਤਾਂ ਜੀ ਸਿੱਖ ਭਾਈਚਾਰੇ ਦੇ ਨਾਲ ਖੜੇ ਹਾਂ। ਹੁਣ ਜਿਸ ਆਪਾਂ ਮਾਰਚ ਦੀ ਗੱਲ ਕਰ ਰਹੇ ਹਾਂ, ਉਸੇ ਮਾਰਚ ਦਾ ਆਪਾਂ ਜ਼ਿਕਰ ਕਰ ਰਹੇ ਹਾਂ ਕਿ 10 ਸਾਲ ਹੋ ਗਏ, 10 ਸਾਲ ਅਕਾਲੀ ਭਾਜਪਾ ਦਾ ਸਮਾਂ ਲੰਘ ਗਿਆ, ਕੁਝ ਨਹੀਂ ਹੋਇਆ।
ਸਤਿ ਸ਼੍ਰੀ ਅਕਾਲ, ਮੈਂ ਹਾਂ ਬਲਵਿੰਦਰ ਸਿੰਘ, ਹਾਜ਼ਰ ਹਾਂ ਪ੍ਰੋਗਰਾਮ NBN ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਕੁਝ ਵੱਡੀਆਂ ਤੇ ਕੁਝ ਅਹਿਮ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਮਿੱਤਰਾ। ਇਸੇ ਤਰੀਕੇ ਨਾਲ ਮੇਰੇ ਵੱਲੋਂ ਵੀ ਦਰਸ਼ਕਾਂ ਨੂੰ ਬੜੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅਹਿਮ ਮੁੱਦੇ ਲੈ ਕੇ ਆਪਾਂ ਹਾਜ਼ਰ ਹਾਂ, ਲਓ ਸਵਾਲ।
ਜੀ, ਸਭ ਤੋਂ ਪਹਿਲਾਂ ਮੁੱਦਾ ਲਵਾਂਗੇ ਜੀ ਭਾਜਪਾ ਨੂੰ ਲੈ ਕੇ। ਭਾਜਪਾ ਵੱਲੋਂ ਅੱਜ ਉਹਨਾਂ ਦੇ ਉਮੀਦਵਾਰ ਸੀਗੇ ਜੀਵਨ ਗੁਪਤਾ ਵੱਲੋਂ ਆਪਣਾ ਨਾਮਜ਼ਦਗੀ ਪੱਤਰ ਭਰ ਦਿੱਤਾ ਗਿਆ ਤੇ ਉਹਨਾਂ ਦੇ ਨਾਲ ਪੂਰੀ ਵੱਡੀ ਲੀਡਰਸ਼ਿਪ ਮੌਜੂਦ ਸੀ ਭਾਜਪਾ ਦੀ। suniljakhar ਹੋ ਗਏ ਜੀ, ਰਵਨੀਤ ਸਿੰਘ ਬਿੱਟੂ ਹੋ ਗਏ, ਵਿਜੇ ਰੂਪਾਨੀ ਹੋ ਗਏ, ਮੌਜੂਦ ਸੀਗੇ ਤੇ ਜਿੱਤ ਦਾ ਦਾਅਵਾ ਵੀ ਕੀਤਾ ਗਿਆ। ਤੇ ਦੂਜੇ ਪਾਸੇ ਰਵਨੀਤ ਬਿੱਟੂ ਵੱਲੋਂ aamadmiparty ਦੇ ਉੱਤੇ ਵੀ ਕਈ ਸਵਾਲ ਖੜੇ ਕੀਤੇ ਨੇ ਜੀ।
ਬਿਲਕੁਲ ਅਹਿਮ ਸਵਾਲ ਹੈ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ। ਜੇ ਆਪਾਂ ਇਸ ਵੇਲੇ ਪੰਜਾਬ ਦੀ ਰਾਜਨੀਤੀ ਦੀ ਗੱਲ ਕਰੀਏ ਤਾਂ ਲੁਧਿਆਣਾ ਪੱਛਮੀ ਜਿਹੜੀ ਵਿਧਾਨ ਸਭਾ ਦੀ ਉਪਚੋਣ ਹੈ, ਉਹੀ ਪੰਜਾਬ ਦੀ ਰਾਜਨੀਤੀ ਦਾ ਕੇਂਦਰ ਤੋਂ ਕੇਂਦਰੀ ਬਿੰਦੂ ਇਸ ਵੇਲੇ ਬਣਦਾ ਨਜ਼ਰ ਆ ਰਿਹਾ ਹੈ। ਅੱਜ ਜਿਹੜਾ ਭਾਰਤੀ ਜਨਤਾ ਪਾਰਟੀ ਵੱਲੋਂ ਆਪਣਾ ਜਿਹੜਾ ਉਮੀਦਵਾਰ ਹੈ ਜੀਵਨ ਗੁਪਤਾ, ਉਹਦੇ ਕਾਗਜ਼ਾਤ ਜਿਹੜੇ ਦਾਖਲ ਕਰਵਾਏ ਗਏ ਆ ਔਰ ਉਸ ਮੌਕੇ ਤੇ ਪਾਰਟੀ ਵੱਲੋਂ ਆਪਣੀ ਏਕਤਾ ਦਾ, ਆਪਣੇ ਉਤਸ਼ਾਹ ਦਾ ਪ੍ਰਗਟਾਵਾ ਕੀਤਾ ਗਿਆ। ਨਾਲ ਹੀ ਸੁਨੇਹਾ ਵੀ ਦਿੱਤਾ ਗਿਆ ਹੈ ਕਿ ਇਹ ਚੋਣ ਤਾਂ ਮਹਿਜ਼ ਇੱਕ ਚੋਣ ਹੈ, ਅਸਲ ਰਾਤ ਹੈ ਚੋਣ ਕਹਿੰਦੇ 27 ਜਿਹੜੀ ਆ ਰਹੀ ਵਿਧਾਨ ਸਭਾ ਦੀ ਚੋਣ ਹੈ, ਉਹਦੇ ਲਈ ਰਾਹ ਜਾਂਦਾ ਹੈ ਔਰ ਅਸੀਂ ਸੱਤਾ 'ਚ ਆਵਾਂਗੇ 27 ਚ। ਨਹੀਂ, ਭਾਰਤੀ ਜਨਤਾ ਪਾਰਟੀ ਨੇ ਇੱਕ ਵੱਡੀ ਲਲਕਾਰ ਭਰੀ ਹੈ ਅੱਜ ਨਾਮਜ਼ਦਗੀ ਪੱਤਰ ਦਾਖਲ ਕਰਨ ਮੌਕੇ ਤੇ। ਹਾਲਾਂਕਿ ਜਿਹੜਾ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਹੈ suniljakhar, ਬਾਹਰ ਵਿਦੇਸ਼ੀ ਦੌਰੇ ਤੇ ਗਏ ਹੋਏ ਸੀ। ਅੱਜ ਮੈਂ ਸੁਣ ਰਿਹਾ ਸੀ ਜਦੋਂ ਸੰਬੋਧਨ ਕਰ ਰਹੇ ਸੀ, ਉਹ ਕਹਿੰਦੇ ਕਿ ਮੈਨੂੰ ਪਤਾ ਲੱਗਿਆ ਮੇਰੇ ਬਾਰੇ ਕਿਹਾ ਜਾ ਰਿਹਾ ਕਿ ਪ੍ਰਧਾਨ ਤਾਂ ਬਾਹਰ ਬੈਠਾ ਹੈ। ਕਹਿੰਦੇ ਮੈਂ ਸਾਰਾ ਕੁਝ ਛੱਡ ਛਡਾ ਕੇ ਤੁਹਾਡੇ ਵਿਚਕਾਰ ਆ ਗਿਆ। ਇੱਦਾਂ ਹੀ ਰਵਨੀਤ ਬਿੱਟੂ ਦੇਖੋ, ਕੇਂਦਰ 'ਚ ਕੈਬਨਿਟ ਮੰਤਰੀ ਹੈ, ਲੁਧਿਆਣਾ ਉਹਨਾਂ ਦਾ ਆਪਣਾ ਸ਼ਹਿਰ ਹੈ, ਬਚਪਨ ਤੋਂ ਉਸ ਸ਼ਹਿਰ ਦੇ ਵਿੱਚ ਉਹਨਾਂ ਨੇ ਆਪਣਾ ਦਾਦੇ ਦੀ ਉਂਗਲ ਫੜ ਕੇ ਰਾਜਨੀਤੀ ਸਿੱਖੀ ਹੈ ਤੇ ਹੁਣ ਉਹ ਕੈਬਨਿਟ ਮੰਤਰੀ ਨੇ। ਉਹਨਾਂ ਦਾ ਵੀ ਵੱਡਾ ਜਿਹੜਾ ਦਾਅਵਾ ਹੈਗਾ, ਜ਼ਿੰਮੇਵਾਰੀ ਹੈ, ਕਿਉਂਕਿ ਤੋਂ ਪਿਛਲੀ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਹੈ, ਪਾਰਲੀਮੈਂਟ ਦੀ ਇਲੈਕਸ਼ਨ ਜਿਹੜੀ ਹੁਣ ਲੁਧਿਆਣਾ ਪੱਛਮੀ ਦੀ ਆਪਾਂ ਗੱਲ ਕਰ ਰਹੇ ਹਾਂ, ਉੱਥੇ ਜੇ ਆਪਾਂ ਵਿਧਾਨ ਸਭਾ ਦੀਆਂ ਸੀਟਾਂ ਦੀ ਵੋਟਾਂ ਦੀ ਗੱਲ ਕਰੀਏ ਤਾਂ ਵੋਟਾਂ ਉੱਥੋਂ ਵਧੀਆਂ ਸੀ। ਯਾਨੀ ਇਹ ਵੱਖਰੀ ਗੱਲ ਹੈ ਕਿ ਇਸ ਤੋਂ ਪਹਿਲਾਂ ਜਦੋਂ 22 ਚ ਵਿਧਾਨ ਸਭਾ ਦੀ ਚੋਣ ਹੋਈ ਤਾਂ ਭਾਜਪਾ ਉੱਥੋਂ ਹਾਰੀ ਸੀ, ਪਹਿਲਾਂ ਵੀ ਹਾਰੀ ਸੀ, congress ਜਿੱਤਦੀ ਰਹੀ ਹੈ। ਪਰ ਹੁਣ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਹੈ, ਉਹਦੇ 'ਚ ਵੱਖਰੀ ਗੱਲ ਹੈ ਕਿ ਪਾਰਲੀਮੈਂਟ ਦੀ ਸੀਟ ਤਾਂ ਦੇਖੋ ਜਿੱਤੀ ਹੈ rajawarring ਨੇ ਲੁਧਿਆਣਾ ਦੀ, ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਸਾਨੂੰ ਸਪਸ਼ਟ ਹੈ। ਪਰ ਜਦੋਂ ਅੱਗੇ ਜਾ ਕੇ ਥੋੜ੍ਹਾ ਬਰੀਕੀ ਨਾਲ ਆਪਾਂ ਗੱਲ ਕਰਦੇ ਹਾਂ ਕਿ ਵਿਧਾਨ ਸਭਾਵਾਂ ਦਾ ਕੀ ਉੱਥੇ ਮਾਪਦੰਡ ਰਿਹਾ, ਤਾਂ ਜਿਹੜੀ ਸੀਟ ਤੇ ਚੋਣ ਹੋ ਰਹੀ ਹੈ ਇਸ ਵੇਲੇ, ਉੱਥੇ ਬਲਕਿ congress ਨਹੀਂ ਸਗੋਂ ਵੋਟਾਂ ਵਧੀਆਂ ਉੱਥੇ ਭਾਜਪਾ ਦੀਆਂ। ਸੋ ਭਾਜਪਾ ਇਸ ਕਰਕੇ ਦਮ ਵੀ ਭਰਦੀ ਹੈ। ਅੱਜ ਵੀ ਜਿਹੜੇ ਭਾਜਪਾ ਦੇ ਹਮਾਇਤੀ ਵੱਡੀ ਗਿਣਤੀ 'ਚ ਕਾਗਜ਼ ਦਾਖਲ ਕਰਨ ਵੇਲੇ ਪਹੁੰਚੇ ਸੀ, ਲੀਡਰਸ਼ਿਪ ਤਾਂ ਆਈ ਆਈ ਸੀ। ਇੱਕ ਇਹ ਵੀ ਸੁਨੇਹਾ ਦੇਣ ਦੀ ਕੋਸ਼ਿਸ਼ ਕਰੀ ਹੈ ਕਿ ਭਾਜਪਾ ਦੇਖੋ ਜਿਹੜਾ ਜੀਵਨ ਗੁਪਤਾ ਆਰਐਸਐਸ ਨਾਲ ਸੰਬੰਧਿਤ ਹੈ, ਭਾਜਪਾ ਦਾ ਟਕਸਾਲੀ ਵਰਕਰ ਹੈ। ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜੇ ਭਾਜਪਾ ਦੇ ਟਕਸਾਲੀ ਵਰਕਰ ਹੈ, ਉਹਨਾਂ ਦਾ ਮਾਣ ਸਨਮਾਨ ਕੀਤਾ ਗਿਆ। ਔਰ ਨਾਲ ਇਹ ਵੀ ਹੈ ਕਿ ਕੇਂਦਰ ਦੇ ਵਿੱਚ ਵੀ ਇਸ ਗੱਲ ਦੇ ਸੁਨੇਹਾ ਦੇਣ ਦੇ ਯਤਨ ਕੀਤੇ ਜਾ ਰਹੇ ਆ ਕਿ ਜੇ ਲੁਧਿਆਣਾ ਦੀ ਸੀਟ ਜਿੱਤਦੇ ਆ, ਦੇਖੋ ਲੁਧਿਆਣਾ ਦੇ ਲੋਕ ਕਾਰੋਬਾਰੀ ਆ, ਕਾਰੋਬਾਰ ਨਾਲ ਸੰਬੰਧ ਰੱਖਦੇ ਆ, ਬਿਜ਼ਨਸਮੈਨ ਹੈ, ਉਹਨਾਂ ਨੂੰ ਇਹ ਲੱਗਦਾ ਭਾਜਪਾ ਨੂੰ ਕਿ ਵੀ ਜੇ ਤੁਸੀਂ ਇਹ ਸੀਟ ਸਾਨੂੰ ਜਿਤਾਓਗੇ ਤਾਂ ਕੇਂਦਰ 'ਚ ਵੀ ਚੰਗੇ ਸੰਬੰਧ ਹੋਣਗੇ ਔਰ ਲੁਧਿਆਣਾ ਲਈ ਕੇਂਦਰ ਤੋਂ ਵੀ ਅਸੀਂ ਬਹੁਤ ਕੁਝ ਲੈ ਕੇ ਆਵਾਂਗੇ। ਔਰ ਫਿਰ ਕਿਤੇ ਜਿਹਦਾ ਅਸਲੀ ਨਿਸ਼ਾਨਾ ਹੈ ਉਹ ਆ ਰਹੀ 27 ਦੀ ਵਿਧਾਨ ਸਭਾ ਚੋਣ, ਕਹਿੰਦੇ ਉਹ ਵੀ ਜਿੱਤਾਂਗੇ ਔਰ ਸੱਤਾ ਤੇ ਕਾਬਜ਼ ਹੋਵਾਂਗੇ। ਖੈਰ, ਦਾਅਵੇਦਾਰੀਆਂ ਆਪੋ ਆਪਣੀ ਜਗ੍ਹਾ ਤੇ ਹੈ, ਪਰ ਭਾਜਪਾ ਹਾਲਾਂਕਿ ਇਹ ਸੀਟ ਤੋਂ ਕਦੇ ਵੀ ਵਿਧਾਨ ਸਭਾ ਦੀ ਚੋਣ ਨਹੀਂ ਜਿੱਤੀ, ਜਿਹੜਾ ਉਮੀਦਵਾਰ ਹੈ ਉਹ ਵੀ ਪਹਿਲੀ ਵਾਰ ਮੈਦਾਨ 'ਚ ਉਤਰਿਆ, ਪਰ ਇਹਦੇ ਬਾਵਜੂਦ ਉਤਸ਼ਾਹ ਜਿਹੜਾ ਹੈਗਾ ਉਹ ਤਗੜਾ ਹੀ ਨਜ਼ਰ ਆ ਰਿਹਾ ਜਦੋਂ ਅੱਜ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ ਹੈ। ਜੀ।
ਜੀ, ਸੋ ਦੂਜੇ ਪਾਸੇ ਜਿੱਥੇ ਕਿ 2027 ਦੀ ਅਸੀਂ ਗੱਲ ਕੀਤੀ ਹੈ ਚੋਣਾਂ ਦੀ, ਤੇ ਉਸ ਤੋਂ ਪਹਿਲਾਂ ਹਰੇਕ ਪਾਰਟੀ ਨੂੰ ਪਤਾ ਹੈ ਵੀ ਅਸੀਂ ਕਿਵੇਂ ਮਜ਼ਬੂਤ ਹੋਣਾ ਤੇ ਕੀ ਕੰਮ ਕਰਨਾ ਹੈ। ਹੁਣ ਆਪਾਂ ਗੱਲ ਕਰਾਂਗੇ ਜੀ congress ਨੂੰ ਲੈ ਕੇ। congress ਦੇ ਵਿੱਚ ਜਿਹੜੇ ਛੱਡ ਕੇ ਚਲੇ ਗਏ ਸੀ ਜਾਂ congress ਵੱਲੋਂ ਜਿਹਨਾਂ ਸਸਪੈਂਡ ਕੀਤਾ ਸੀ, ਉਹ ਬੰਦੇ ਬਹਾਲ ਕਰ ਲਏ ਗਏ ਨੇ। ਤੁਹਾਨੂੰ ਦੱਸ ਦਈਏ ਕਿ ਵਿਕਰਮ ਸਿੰਘ ਚੌਧਰੀ ਜੋ ਕਿ ਵਿਧਾਇਕ ਨੇ ਜੀ ਜਲੰਧਰ ਤੋਂ, ਫਗਵਾੜਾ ਤੋਂ ਮਾਫ ਕਰਨਾ, ਉਹਨਾਂ ਨੂੰ ਬਹਾਲ ਕਰ ਦਿੱਤਾ ਗਿਆ। ਤੇ ਦੂਜੇ ਪਾਸੇ ਕੱਲ ਵੀ ਜਦੋਂ ਜੁਆਇਨ ਕਰਾਏ ਸੀਗੇ ਜੀ ਕਰਮਜੀਤ ਸਿੰਘ ਕੜਵਾਲ, ਤਾਂ ਕਾਫੀ ਗੱਲਾਂ ਉੱਠੀਆਂ ਵੀ ਇਹਨਾਂ ਨੂੰ ਜੁਆਇਨ ਕੌਣ ਕਰਾ ਗਿਆ, ਕਿਉਂਕਿ rajawarring ਉਦੋਂ ਮੌਜੂਦ ਨਹੀਂ ਸੀ, ਚਰਨਜੀਤ ਸਿੰਘ ਚੰਨੀ ਮੌਜੂਦ ਸੀਗੇ ਜੀ, ਤੇ ਜਿੱਥੇ ਰਾਣਾ ਗੁਰਜੀਤ ਮੌਜੂਦ ਸੀਗੇ ਜੀ, ਤੇ ਉਹ ਗੱਲਾਂ ਉੱਠ ਰਹੀਆਂ ਨੇ ਵੀ ਕੌਣ ਇਹ ਕੰਮ ਕਰ ਰਿਹਾ ਹੈ ਜੀ, congress ਦੇ ਵਿੱਚ ਇੱਕ ਧੜੇਬਾਜ਼ੀ ਚੱਲ ਰਹੀ ਹੈ।
ਦੇਖੋ, ਦੋ ਸਵਾਲ, ਦੋ ਪਹਿਲੂ ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰ ਰਹੇ ਆ। ਆਪਾਂ ਜਿਹੜਾ congress ਘੜਮੱਸ ਦੀ ਗੱਲ ਕਰਦੇ ਹਾਂ, ਵਿਰੋਧ ਦੀ ਗੱਲ ਕਰਦੇ ਹਾਂ, ਪਹਿਲਾਂ ਉਹਨਾਂ ਦੀ ਗੱਲ ਕਰਦੇ ਹਾਂ। ਜੋ ਲੁਧਿਆਣਾ ਦੇ ਆਗੂ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਜਿਸ ਤਰੀਕੇ ਨਾਲ ਉਸ ਨੂੰ ਜੁਆਇਨ ਕਰਾਇਆ ਗਿਆ ਕਿ ਜਿਹੜਾ ਪਾਰਟੀ ਦੇ ਪ੍ਰਧਾਨ ਸੀ rajawarring, ਉਹਨਾਂ ਦੀ ਗੈਰ ਹਾਜ਼ਰੀ ਜੁਆਇਨ ਕਰਾਇਆ ਗਿਆ, ਤਾਂ ਸਵਾਲ ਉੱਠਣੇ ਸੁਭਾਵਿਕ ਹੈ। ਔਰ ਇਹ ਵੀ ਸਵਾਲ ਮੀਡੀਆ 'ਚ ਮੈਂ ਦੇਖ ਰਿਹਾ ਸੀ, ਵੱਖ ਵੱਖ ਚਾਹੇ ਇਲੈਕਟ੍ਰੋਨਿਕ ਜਾਂ ਪ੍ਰਿੰਟ ਮੀਡੀਆ 'ਚ ਇਹ ਸਵਾਲ ਪੁੱਛੇ ਵੀ ਜਾ ਰਹੇ ਹੈ congress ਦੇ ਆਗੂਆਂ ਕੋਲੋਂ ਵੀ ਇਹ ਕਿਉਂ ਵਾਪਰਿਆ ਇਸ ਤਰ੍ਹਾਂ ਕਿ ਪਾਰਟੀ ਦੇ ਪ੍ਰਧਾਨ ਦੀ ਗੈਰ ਹਾਜ਼ਰੀ 'ਚ, ਹਾਲਾਂਕਿ ਜਿਹੜੇ ਨੇਤਾ ਨੂੰ ਜੁਆਇਨ ਕਰਾਇਆ ਗਿਆ ਉਹ ਜਿਹੜੇ ਬੈਂਸ ਬ੍ਰਦਰਜ਼ ਹੈਗੇ ਉਹਨਾਂ ਦੇ ਖਿਲਾਫ ਇਲੈਕਸ਼ਨ ਵੀ ਲੜਦਾ ਰਿਹਾ, ਉਹ ਵੀ ਸਵਾਲ ਉਠਾ ਰਿਹਾ। ਪਰ ਇਹ ਗੱਲ ਨਾ congress ਵਾਲੇ ਬੜੀ ਮਸ਼ਹੂਰ ਹੈ, ਮੈਂ ਵੀ ਮਾਲਵਾ ਨਾਲ ਸੰਬੰਧ ਰੱਖਦਾ, ਮਾਲਵੇ 'ਚ ਇੱਕ ਕਹਾਵਤ ਬੜੀ ਪੁਰਾਣੀ ਹੈ, ਉਹ ਕਹਿੰਦੇ ਜਿਹੜੀ ਊਂਟ ਦੀ ਸਵਾਰੀ ਕਹਿ ਲਓ ਜਾਂ ਬੋਤਾ ਕਹਿ ਲੈਂਦੇ ਆ, ਊਂਟ ਦੀ ਸਵਾਰੀ ਹੈ ਜਿਹੜੀ ਉਹ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਇੱਕ ਹੱਥ ਤਾਂ ਉਹਦਾ ਜਿਹੜਾ ਊਂਟ ਹੁੰਦਾ ਉਹਦੀ ਮੁਹਾਰ ਨੂੰ ਪਾਇਆ ਹੁੰਦਾ, ਦੂਜਾ ਹੱਥ ਪਗੜੀ ਨੂੰ ਪਾਇਆ ਹੁੰਦਾ। ਨਾ ਤਾਂ ਬੰਦਾ ਪਗੜੀ ਛੱਡਣ ਜੋਗਾ ਹੁੰਦਾ ਤੇ ਨਾ ਹੀ ਮੁਹਾਰ ਛੱਡਣ ਜੋਗਾ ਹੁੰਦਾ। ਸੋ congress ਦੀ ਪ੍ਰਧਾਨਗੀ ਵੀ ਇਹੋ ਜਿਹੀ ਹੈ, ਇੱਕ ਹੱਥ ਜਿਹੜਾ ਪਗੜੀ ਨੂੰ ਹੁੰਦਾ ਤੇ ਦੂਜਾ ਹੱਥ ਪਾਰਟੀ ਨੂੰ ਪਾਇਆ ਹੁੰਦਾ, ਪਤਾ ਨਹੀਂ ਕਿਹੜੇ ਵੇਲੇ ਪਗੜੀ ਲਹਿ ਜੇ।
ਸੋ ਇਹ ਪਹਿਲੀ ਗੱਲ ਨਹੀਂ, ਪਹਿਲਾਂ ਵੀ ਇਦਾਂ ਦੇ ਮਾਮਲੇ ਹੁੰਦੇ ਰਹੇ ਆ। ਸੋ ਰਾਜਾ ਵੜਿੰਗ ਨੂੰ ਵੀ ਇਹੋ ਜਿਹੀ ਸਥਿਤੀ ਦਾ ਸਾਹਮਣਾ ਕਰਨਾ ਪੈ ਰਿਹਾ। ਹਾਲਾਂਕਿ ਰਾਜਾ ਵੜਿੰਗ ਸਾਫ਼ ਇਹ ਕਹਿ ਚੁੱਕਿਆ ਹੈ ਕਿ ਮੈਨੂੰ ਪਾਰਟੀ ਹਾਈ ਕਮਾਂਡ ਦੀ ਹਮਾਇਤ ਹੈ, ਕਿ ਉਹੋ ਜਿਹੀ ਗੱਲ ਵੀ ਨਹੀਂ, ਇਦਾਂ ਦੀ ਸਥਿਤੀ ਵੀ ਨਹੀਂ ਹੈਗੀ। ਉਹਦੇ ਚੰਗੇ ਸੰਬੰਧ ਹੈ ਪਾਰਟੀ ਹਾਈ ਕਮਾਂਡ ਦੇ ਨਾਲ। ਪਰ ਇਹਦੇ ਬਾਵਜੂਦ ਵੀ ਜਿਹੜੇ ਇਦਾਂ ਦੇ ਵਿਰੋਧ, ਇਦਾਂ ਦੀਆਂ ਗੱਲਾਂ ਉੱਠਦੀਆਂ, ਤਾਂ ਸਵਾਲ ਉੱਠਣੇ ਸੁਭਾਵਿਕ ਹੈ ਔਰ ਉਸ ਵੇਲੇ ਉੱਠਦੇ ਆ ਜਦੋਂ ਹੁਣ ਲੁਧਿਆਣਾ 'ਚ ਚੋਣ ਲੜੀ ਜਾ ਰਹੀ ਹੈ। ਇੱਕ ਪਾਸੇ ਕੁਝ ਦਿਨ ਪਹਿਲਾਂ ਪਾਰਟੀ ਵੱਲੋਂ ਸਾਂਝੇ ਤੌਰ ਤੇ ਏਕਤਾ ਦਾ ਪ੍ਰਗਟਾਵਾ ਵੀ ਕੀਤਾ ਗਿਆ। ਉੱਥੇ ਜਿੱਦਾਂ ਮੈਂ ਕਿਹਾ ਸੀ, ਸਾਰੇ ਰਾਜੇ ਰਾਣੇ ਸਾਰੇ ਉਸ ਮੌਕੇ ਤੇ ਹਾਜ਼ਰ ਸੀ ਜਦੋਂ congress ਨੇ ਆਪਣੇ ਉਮੀਦਵਾਰ ਨੂੰ ਨਾਮਜ਼ਦਗੀ ਪੱਤਰ ਜਿਹੜੇ ਦਾਖਲ ਕਰਾਏ ਆ ਆਸ਼ੂ ਵੱਲੋਂ। ਇਹਦੇ ਬਾਵਜੂਦ ਵੀ congress ਦੇ ਇਸ ਗੱਲ ਦੀ ਜਿੱਤ ਵੀ ਜਾਂਦੀ, ਇਸ ਗੱਲ ਤੇ ਨਿਰਭਰ ਕਰਦੀ ਹੈ ਕਿ ਕੀ congress ਲੁਧਿਆਣਾ 'ਚ ਏਕੇ ਨਾਲ ਲੜਾਈ ਲੜੇਗੀ ਜਾਂ ਅੰਦਰ ਖਾਤੇ ਇੱਕ ਦੂਜੇ ਦੇ ਪੈਰ ਖਿੱਚੇਗੀ। ਬਹੁਤ ਸਾਰੇ ਸਵਾਲ ਆ, ਦੇਖਿਆ ਜਾਏਗਾ ਆਉਣ ਵਾਲੇ ਦਿਨਾਂ 'ਚ congress ਇਸ ਇਮਤਿਹਾਨ 'ਚੋਂ ਕਿਵੇਂ ਨਿਕਲ ਕੇ ਸਾਹਮਣੇ ਆਏਗੀ। ਜੀ।
ਜੀ, ਸੋ ਨਾਲ ਹੀ ਗੱਲ ਕਰਾਂਗੇ ਜੀ ਰਾਣਾ ਗੁਰਜੀਤ ਉਹਨਾਂ ਦੀ। ਇੱਕ ਇੰਟਰਵਿਊ ਦੇ ਵਿੱਚ ਉਹਨਾਂ ਨੇ ਬਿਨਾਂ ਨਾਮ ਲਏ ਕਹਿਤਾ ਸੀਗਾ ਰਾਜਾ ਵੜਿੰਗ ਨੂੰ ਵੀ ਇਹਨਾਂ ਦੇ ਕਰਕੇ ਮੇਰੇ ਪੁੱਤਰ ਨੂੰ ਐਮਪੀ ਦੀ ਟਿਕਟ ਨਹੀਂ ਸੀ ਮਿਲੀ। ਤੁਹਾਨੂੰ ਲੱਗਦਾ ਵੀ ਜਿੱਦਾਂ ਕਿ ਰਾਣਾ ਗੁਰਜੀਤ ਲਗਾਤਾਰ ਕੰਮ ਕਰ ਰਹੇ ਨੇ ਪੰਜਾਬ ਦੇ ਵਿੱਚ, ਕਦੇ ਉਹ ਕਹਿੰਦੇ ਨੇ ਕਿਸਾਨਾਂ ਨੂੰ ਮੱਕੀ ਬੀਜੋ, ਤੁਹਾਡੀ ਮੱਕੀ ਮੈਂ ਚੁੱਕਾਂਗਾ ਜੀ, ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਰਾਣਾ ਗੁਰਜੀਤ ਰਾਜਾ ਵੜਿੰਗ ਲਈ ਮੁਸੀਬਤ ਬਣ ਸਕਦੇ ਨੇ congress 'ਚ?
ਦੇਖੋ, ਜਿੱਦਾਂ ਆਪਾਂ ਜ਼ਿਕਰ ਕਰ ਰਹੇ ਹਾਂ, congress ਦੇ ਵਿੱਚ ਇਦਾਂ ਦਾ ਘੜਮਸਤਾ ਪਿਆ ਹੀ ਰਹਿੰਦਾ। ਰਾਣਾ ਗੁਰਜੀਤ ਦੀ ਗੱਲ ਕਰਦੇ ਹਾਂ ਤਾਂ ਪਿਛਲੇ ਕਾਫੀ ਦਿਨਾਂ ਤੋਂ ਪਤਾ ਨਹੀਂ ਮੱਕੀ ਦੇ ਬੀਜ ਬੀਜ ਰਹੇ ਆ ਕਿ ਆਪਣੀ ਪ੍ਰਧਾਨਗੀ ਦੇ ਬੀਜ ਬੀਜ ਰਹੇ ਆ, ਲੱਗੇ ਹੋਏ ਜ਼ਰੂਰ ਆ। ਪਿਛਲੇ ਦਿਨਾਂ ਦੇ ਮੁਕਤਸਰ ਗਏ ਸੀ, ਉੱਥੇ ਉਹਨਾਂ ਨੇ ਮੱਕੀ ਬੀਜਾਂ ਦੀ ਗੱਲ ਕੀਤੀ। ਪਿਛਲੇ ਦਿਨ ਉਹਨਾਂ ਨੇ ਬਕਾਇਦਾ ਚੰਡੀਗੜ੍ਹ ਪ੍ਰੈਸ ਕਾਨਫਰੰਸ ਕਰਕੇ ਗੱਲ ਕੀਤੀ ਕਿ ਮੈਂ ਪੰਜਾਬ ਦੇ ਕਿਸਾਨਾਂ ਨੂੰ ਕਹਿਣਾ ਮੱਕੀ ਦੇ ਬੀਜ ਬੀਜੋ, ਪਰ ਹੁਣ ਪਤਾ ਨਹੀਂ ਅਸਲ 'ਚ ਮੱਕੀ ਦੇ ਬੀਜ ਬੀਜੇ ਜਾ ਰਹੇ ਆ ਜਾਂ ਪਾਰਟੀ ਲਈ ਆਪਣੀ ਪ੍ਰਧਾਨਗੀ ਦੇ ਬੀਜ ਬੀਜੇ ਜਾ ਰਹੇ ਆ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਦੂਜਾ ਜਿਹੜਾ ਪਹਿਲੂ ਇਹ ਵੀ ਹੈ ਕਿ congress ਇੱਕ ਪਾਸੇ ਏਕਤਾ ਦਾ ਪ੍ਰਗਟਾਵਾ, ਜਿੱਦਾਂ ਆਪਾਂ ਵਿਕਰਮਜੀਤ ਚੌਧਰੀ ਦੀ ਗੱਲ ਕੀਤੀ ਹੈ, ਐਨ ਉਸ ਮੌਕੇ ਤੇ ਜਦੋਂ congress ਇਲੈਕਸ਼ਨ ਲੜੀ, ਇੱਕ ਚੰਗਾ ਸੁਨੇਹਾ ਇਹ ਵੀ ਗਿਆ ਕਿ congress ਨੇ ਏਕਤਾ ਦਾ ਪ੍ਰਗਟਾਵਾ ਕੀਤਾ। ਫਗਵਾੜਾ ਨਾਲ ਸੰਬੰਧਿਤ ਵਿਧਾਇਕ ਹੈ ਚੌਧਰੀ, ਖਾਨਦਾਨੀ ਕਾਂਗਰਸੀ ਪਰਿਵਾਰ ਹੈ, ਕਿਸੇ ਵਜ੍ਹਾ ਕਰਕੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਸੀ ਪਾਰਟੀ ਤੋਂ, ਪਾਰਟੀ ਵਿਰੋਧੀ ਸਰਗਰਮੀਆਂ ਕਾਰਨ, ਟਿੱਪਣੀਆਂ ਕਾਰਨ। ਤੇ ਅੱਜ ਮੁੜ ਕੇ ਦਾਖਾ ਦੇ ਵਿੱਚ ਫੇਰ ਉਹ ਚੱਲ ਕੇ ਗਏ ਆ, ਜਿੱਥੇ ਰਾਜਾ ਵੜਿੰਗ ਵੀ ਸੀ, ਦੂਜੇ ਪਾਰਟੀ ਦੇ ਆਗੂ ਵੀ ਸੀ। ਸ਼ਾਇਦ ਇਸੇ ਕਰਕੇ ਜਦੋਂ ਆਪਾਂ ਲੁਧਿਆਣਾ ਦੀ ਗੱਲ ਕਰਾਂਗੇ, ਪਾਰਟੀ ਪ੍ਰਧਾਨ ਦੀ ਗੈਰ ਹਾਜ਼ਰੀ 'ਚ ਕਿਸੇ ਨੂੰ ਜੁਆਇਨ ਕਰਾਇਆ ਗਿਆ, ਤਾਂ ਅੱਜ ਲੱਗਦਾ ਕਿ ਪਾਰਟੀ ਨੇ ਉਹ ਗਲਤੀ ਨਹੀਂ ਦੁਹਰਾਈ। ਦਾਖਾ ਦੇ ਵਿੱਚ ਜਾ ਕੇ ਵਿਕਰਮਜੀਤ ਚੌਧਰੀ ਨੇ ਪਾਰਟੀ ਨੂੰ ਜੁਆਇਨ ਕੀਤਾ ਔਰ ਰਾਜਾ ਵੜਿੰਗ ਦੀ ਹਾਜ਼ਰੀ 'ਚ ਜੁਆਇਨ ਕੀਤਾ, ਤਾਂ ਕਿ ਇਹ ਮੌਕਾ ਦੁਬਾਰਾ ਨਾ ਉੱਭਰੇ ਕਿ ਕਿਸ ਤਰੀਕੇ ਨਾਲ ਪਾਰਟੀ ਦੀ ਗੈਰ ਹਾਜ਼ਰੀ 'ਚ ਲੋਕ ਜੁਆਇਨ ਕਰ ਰਹੇ। ਸੋ ਪਾਰਟੀ ਇਹ ਵੀ ਸੁਨੇਹਾ ਦੇ ਰਹੀ ਹੈ ਕਿ ਪਾਰਟੀ ਅੰਦਰ ਏਕਤਾ ਵੀ ਹੈ, ਇਕੱਠ ਵੀ ਹੈ ਤੇ ਦੂਜੇ ਪਾਸੇ ਜਿਹੜਾ ਹੈਗਾ ਆਪੋ ਆਪਣੇ ਬੀਜ ਵੀ ਬੀਜ ਰਹੇ ਆ। ਦੇਖਿਆ ਜਾਏਗਾ ਕਿਸ ਦੀ ਮੱਕੀ ਉੱਗਰਦੀ ਹੈ ਤੇ ਕਿਸ ਦੇ ਜਿਹੜੇ ਹੈਗੇ ਆ ਟਾਂਡੇ ਤਬਾਹ ਹੁੰਦੇ ਆ। ਜੀ।
ਜੀ, ਸੋ ਦੂਜੇ ਪਾਸੇ ਅੱਜ ਪੰਜਾਬ ਕੈਬਨਿਟ ਦੀ ਮੀਟਿੰਗ ਹੋਈ ਹੈ ਤੇ ਅੱਜ ਲੈਂਡ ਪੂਲਿੰਗ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ ਜੀ। ਵੀ ਕਿਹਾ ਜਾ ਰਿਹਾ ਵੀ ਕਿਸਾਨ ਨੇ ਆਪਣੀ ਜ਼ਮੀਨ ਦੇਣਗੇ ਤੇ ਉਹਨਾਂ ਨੂੰ ਪਲਾਟ ਦਿਆ ਜਾਵੇਗਾ ਤੇ ਇੱਕ ਕਮਰਸ਼ੀਅਲ ਜਗ੍ਹਾ ਦਿੱਤੀ ਜਾਵੇਗੀ, ਜਿਹਦੇ ਚੱਲਦੇ ਕਿਸਾਨਾਂ ਵੱਲੋਂ ਤਾਂ ਨਾਰਾਜ਼ਗੀ ਜ਼ਾਹਰ ਕੀਤੀ ਜਾ ਰਹੀ ਹੈ, ਪਰ ਮਾਹਰ ਇਹ ਗੱਲ ਕਹਿ ਰਹੇ ਨੇ ਇਹਦਾ ਫਾਇਦਾ ਕੀ ਹੋਵੇਗਾ ਜੀ?
ਬਿਲਕੁਲ ਅਹਿਮ ਸਵਾਲ ਹੈ ਲੈਂਡ ਪੂਲਿੰਗ ਦਾ। ਜਦੋਂ ਕੈਬਨਿਟ ਦੀ ਮੀਟਿੰਗ ਹੋਈ ਹੈ, ਇਸ ਮੁੱਦੇ ਤੇ ਲੈ ਕੇ ਜਦੋਂ ਆਪਾਂ ਜਾਣਦੇ ਹਾਂ ਪਿਛਲੇ ਦਿਨਾਂ 'ਚ ਲਗਾਤਾਰ ਵੱਖ-ਵੱਖ ਥਾਵਾਂ ਤੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ, ਕਿਸਾਨ ਜਥੇਬੰਦੀਆਂ ਵੱਲੋਂ, ਕਈਆਂ ਵੱਲੋਂ ਵਿਰੋਧ ਤਾਂ ਹੈ ਹੀ ਹੈ, ਪਰ ਵਿਰੋਧੀ ਪਾਰਟੀਆਂ ਦੀ ਆਪਾਂ ਗੱਲ ਕਰੀਏ, congress ਹੈ, ਖਾਸ ਤੌਰ ਤੇ ਆਪਾਂ akalidal ਦੀ ਗੱਲ ਕਰੀਏ, ਲੁਧਿਆਣਾ ਚੋਣ ਨੂੰ ਲੈ ਕੇ ਜਿਹੜਾ akalidal ਦੇ ਪ੍ਰਧਾਨ ਹੈ sukhbirbadal, ਉਹ ਲਗਾਤਾਰ ਇਸ ਮੁੱਦੇ ਦੀ ਪਹਿਰੇਦਾਰੀ ਕਰ ਰਿਹਾ ਔਰ ਉੱਥੇ ਜਾ ਕੇ ਉਹਨਾਂ ਧਰਨੇ ਵਗੈਰਾ ਵੀ ਦਿੱਤੇ ਹੈ ਕਿ ਮੈਂ ਕਿਸੇ ਵੀ ਹਾਲਤ 'ਚ ਕਿਸਾਨਾਂ ਦੀ ਜਿਹੜੀ ਜ਼ਮੀਨ ਹੈ ਜ਼ਬਰਦਸਤੀ ਨਹੀਂ ਲੈਣ ਦਿਆਂਗਾ। ਹੁਣ ਅੱਜ ਕੈਬਨਿਟ ਦੀ ਮੀਟਿੰਗ, ਉਹਨਾਂ ਨੇ ਜਵਾਬ ਦਿੱਤਾ ਇਸ ਗੱਲ ਦਾ ਵਿਰੋਧੀਆਂ ਦਾ ਤੇ ਕਈ ਕਿਸਾਨ ਆਗੂਆਂ ਦਾ। ਉਹ ਕਹਿੰਦੇ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਜ਼ਬਰਦਸਤੀ ਜਿਹੜੀ ਲੈਂਡ ਲਈ ਜਾਵੇ। ਲੈਂਡ ਪੂਲਿੰਗ ਜਿਹੜੀ ਪਾਲਿਸੀ ਹੈ, ਉਹਦੇ ਕਹਿੰਦੇ ਬਕਾਇਦਾ ਇਹ ਤੈਅ ਹੈ ਕਿ ਕਿਸਾਨ ਆਪਣੀ ਮਰਜ਼ੀ ਨਾਲ ਜ਼ਮੀਨ ਦੇਗਾ, ਜ਼ਮੀਨ ਜ਼ਬਰਦਸਤੀ ਲੈਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਜੋ ਉਸ ਪ੍ਰੋਜੈਕਟ 'ਚ, ਉਸ ਪਾਲਿਸੀ 'ਚ ਕਿਸੇ ਕਿਸਾਨ ਦੀ ਜ਼ਮੀਨ ਆਏਗੀ ਤਾਂ ਉਹਨੂੰ ਕਹਿੰਦੇ ਪੂਰਾ ਅਧਿਕਾਰ ਹੋਏਗਾ ਕਿ ਉਹ ਆਪਣੀ ਜ਼ਮੀਨ ਆਪ ਵੀ ਡਿਵੈਲਪ ਕਰ ਸਕਦਾ ਹੈ ਜਾਂ ਕਿਸੇ ਨੂੰ ਵੇਚ ਵੀ ਸਕਦਾ, ਦੇ ਵੀ ਸਕਦਾ ਹੈ, ਉਸਦੀ ਮਰਜ਼ੀ ਹੈ। ਯਾਨੀ ਫ੍ਰੀ ਹੈਂਡ ਹੈ ਫਾਰਮਰ ਦਾ। ਕੋਈ ਕਹਿੰਦੇ ਪਹਿਲਾਂ ਵਾਲੀ ਪਾਲਿਸੀ ਨਹੀਂ ਕਿ ਜ਼ਮੀਨ ਅਕਵਾਇਰ ਹੋ ਗਈ ਹੈ ਤਾਂ ਉਹ ਤੋਂ ਬਾਅਦ ਸਰਕਾਰ ਮਾਲਕ ਬਣ ਗਈ ਹੈ। ਕਹਿੰਦੇ ਨਹੀਂ, ਜ਼ਮੀਨ ਅਕਵਾਇਰ ਕਰਨ ਦੇ ਬਾਵਜੂਦ, ਪ੍ਰੋਜੈਕਟ ਆਉਣ ਦੇ ਬਾਵਜੂਦ ਮਾਲਕੀ ਕਿਸਾਨ ਦੀ ਰਹੇਗੀ। ਬਲਕਿ ਅੱਜ ਜਿਹੜੀ ਗੱਲ ਅਮਨ ਅਰੋੜਾ ਜਿਹੜੇ ਕੈਬਨਿਟ ਮੰਤਰੀ ਹੈ, ਉਹਨਾਂ ਨੇ ਮੀਡੀਆ 'ਤੇ ਗੱਲ ਸਪਸ਼ਟ ਵੀ ਕੀਤੀ ਹੈ, ਉਹਨਾਂ ਨੇ ਐਗਜ਼ਾਮਪਲ ਦਿੱਤੀ ਹੈ ਕਿ ਫਾਰ ਐਗਜ਼ਾਮਪਲ ਕਿਸੇ ਕਿਸਾਨ ਦੀ 9 ਏਕੜ ਜ਼ਮੀਨ ਉਸ ਪ੍ਰੋਜੈਕਟ 'ਚ ਆ ਗਈ ਤਾਂ 3 ਏਕੜ ਜ਼ਮੀਨ ਸਿੱਧੇ ਤੌਰ ਤੇ ਉਸ ਕਿਸਾਨ ਨੂੰ ਦਿੱਤੀ ਜਾਏਗੀ। ਕਿਸਾਨ ਦੀ ਮਰਜ਼ੀ ਹੈ ਉੱਥੇ ਕਲੋਨੀ ਕੱਟੇ, ਉੱਥੇ ਕੋਈ ਜਿਹੜਾ ਹੈਗਾ ਆਪਣਾ ਬਿਜ਼ਨਸ ਪ੍ਰੋਜੈਕਟ ਲਾਏ ਜਾਂ ਆਪਣਾ ਘਰ ਬਣਾਏ, ਉਹਦੇ ਤੇ ਡਿਪੈਂਡ ਕਰਦਾ ਹੈ। ਪਰ ਸਰਕਾਰ ਉਹਦੇ ਨਾਲ ਜ਼ਬਰਦਸਤੀ ਜ਼ਮੀਨ ਲੈਣ ਦੀ ਗੱਲ ਨਹੀਂ ਕਰੇਗੀ। ਕਿਸਾਨ ਚਾਹੇ ਤਾਂ ਸਾਂਝੇ ਤੌਰ ਤੇ ਕਿਸੇ ਨਾਲ ਹਿੱਸੇਦਾਰੀ ਪਾ ਕੇ ਵੀ ਉਹ ਪ੍ਰੋਜੈਕਟ ਬਣਾ ਸਕਦਾ, ਉਸਾਰ ਸਕਦਾ। ਇੱਦਾਂ ਹੀ ਜੇ ਕਿਤੇ 15 ਏਕੜ ਜ਼ਮੀਨ ਆਉਂਦੀ ਹੈ ਤਾਂ ਕਹਿੰਦੇ ਫਿਰ 5 ਏਕੜ ਤੱਕ ਦਾ ਅਧਿਕਾਰ ਹੋਏਗਾ ਕਿ ਕਿਸਾਨ ਆਪਣੀ ਮਰਜ਼ੀ ਦੇ ਨਾਲ ਉਹ ਜ਼ਮੀਨ 'ਚ ਕੁਝ ਵੀ ਜਿਹੜਾ ਇੱਦਾਂ ਦਾ ਜਿਹੜਾ ਵਪਾਰਕ ਕਾਰੋਬਾਰ, ਕਲੋਨੀ ਜੋ ਚਾਹੇ ਕਰ ਸਕਦਾ, ਬਣਾ ਸਕਦਾ, ਕਿਸੇ ਨੂੰ ਹਿੱਸੇਦਾਰ ਵੀ ਬਣਾ ਸਕਦਾ। ਸੋ ਅੱਜ ਅਮਨ ਅਰੋੜਾ ਨੇ ਬਿਲਕੁਲ ਇਹ ਗੱਲ ਸਪਸ਼ਟ ਕਰ ਦਿੱਤੀ ਹੈ ਕਿ ਜ਼ਬਰਦਸਤੀ ਜ਼ਮੀਨ ਲੈਣ ਦਾ ਕਿਸੇ ਕਿਸਾਨ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਜੇ ਕਿਸਾਨ ਜ਼ਮੀਨ ਦਾ ਉਹਦਾ ਹਿੱਸਾ ਜਿਹੜਾ ਉਹ ਪੂਲ ਦੇ ਵਿੱਚ ਆਉਂਦਾ ਵੀ ਹੈ, ਲੈਂਡ ਪੂਲਿੰਗ, ਤੇ ਜਿਹੜਾ ਬਾਹਰਲਾ ਪਾਰਟ ਹੈਗਾ ਉਹ ਸਰਕਾਰ ਡਿਵੈਲਪ ਕਰਕੇ ਦੇਗੀ। ਹਾਂ, ਜੇ ਕਿਸੇ ਨੇ ਆਪਣੇ ਤੌਰ ਤੇ ਵਪਾਰਕ ਐਂਗਲ ਤੋਂ ਆਪਣੀ ਜ਼ਮੀਨ ਆਪ ਡਿਵੈਲਪ ਕਰਨੀ ਹੈ ਤਾਂ ਜਿਹੜਾ ਅੰਦਰਲਾ ਪਾਰਟ ਹੋਏਗਾ ਉਹਨੂੰ ਆਪ ਡਿਵੈਲਪ ਕਰਨਾ ਪਏਗਾ, ਔਰ ਬਾਹਰਲਾ ਸੜਕਾਂ, ਲਾਈਟਾਂ, ਸੀਵਰੇਜ, ਸਾਰਾ ਸਿਸਟਮ ਜਿਹੜਾ ਸਰਕਾਰ ਕਰਕੇ ਦੇਗੀ। ਸਰਕਾਰ ਨੇ ਅੱਜ ਕਾਫੀ ਯਤਨ ਕੀਤਾ ਇਸ ਗੱਲ ਦਾ ਸਪਸ਼ਟ ਕਰਨ ਦਾ ਕਿ ਜ਼ਬਰਦਸਤੀ ਲੈਂਡ ਪੂਲਿੰਗ 'ਚ ਜ਼ਮੀਨ ਲੈਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਜਿੰਨੀ ਕੋਈ ਜ਼ਿਆਦਾ ਕਿਸੇ ਦੀ ਜ਼ਮੀਨ ਆਏਗੀ, ਉਨਾ ਹੀ ਕਦੇ ਪ੍ਰੋਜੈਕਟ ਦੇ ਲਿਹਾਜ਼ ਨਾਲ ਉਹਨੂੰ ਰਿਆਇਤ ਜਾਂ ਕੰਸੈਸ਼ਨ ਵੀ ਦਿੱਤਾ ਜਾਏਗਾ। ਪਰ ਇਹਦਾ ਪਰਪਸ ਇਹੀ ਹੈ ਕਿ ਕਿਸਾਨ ਦਾ ਕਾਰੋਬਾਰ ਵਧੇ, ਕਿਸਾਨ ਦੇ ਜੇਬ 'ਚ ਚਾਰ ਪੈਸੇ ਆਉਣ, ਕਿਸਾਨ ਖੁਸ਼ਹਾਲ ਹੋਵੇ। ਵਾਰ-ਵਾਰ ਇਹ ਸਰਕਾਰ ਕਹਿ ਰਹੀ ਹੈ ਕਿ ਕੇਵਲ ਖੇਤੀ ਤੇ ਨਿਰਭਰਤਾ ਨਾਲ ਕਿਸਾਨ ਗੁਰਬਤ ਚੋਂ ਨਹੀਂ ਨਿਕਲ ਸਕਦਾ। ਅਗਰ ਕਾਰੋਬਾਰੀ ਵਾਲੇ ਪਾਸੇ ਪਏਗਾ ਤਾਂ ਲੱਗਦਾ ਕਿ ਕਿਸਾਨ ਦੀ ਸਥਿਤੀ ਹੋਰ ਚੰਗੀ ਹੋ ਸਕਦੀ ਹੈ, ਸੁਧਰ ਸਕਦੀ ਹੈ ਜੀ।
ਜੀ, ਸੋ ਨਾਲ ਹੀ ਗੱਲ ਕਰਾਂਗੇ ਜੀ ਆਪਾਂ ਸਿੱਖ ਪੰਥ ਨੂੰ ਲੈ ਕੇ। ਆਪਾਂ ਦੇਖਿਆ ਹੀ ਹੈ ਜੀ, ਕੁਝ ਸਮੇਂ ਤੋਂ ਸਿੱਖ ਪੰਥ ਦੇ ਵਿੱਚ ਬੜਾ ਜ਼ਿਆਦਾ ਘਮਸਾਨ ਛਿੜਿਆ ਹੋਇਆ ਹੈ, ਕੁਲਦੀਪ ਸਿੰਘ ਗੜਗੱਜ ਜੋ ਕਿ ਕਾਰਜਕਾਰੀ ਜਥੇਦਾਰ ਨੇ, ਉਹਨਾਂ ਨੂੰ ਲੈ ਕੇ। ਹੁਣ ਬਾਬਾ ਹਰਨਾਮ ਸਿੰਘ ਧੁੰਮਾ ਵੱਲੋਂ ਇੱਕ ਐਲਾਨ ਕੀਤਾ ਗਿਆ ਸੀ ਕੁਝ ਦਿਨ ਪਹਿਲਾਂ ਵੀ ਜੇਕਰ ਇਹ ਉੱਤੇ ਸੰਦੇਸ਼ ਦਿੰਦੇ ਨੇ ਅਕਾਲ ਤਖਤ ਤੇ, ਤਾਂ ਅਸੀਂ ਉਹਨਾਂ ਦਾ ਵਿਰੋਧ ਕਰਾਂਗੇ, ਕਿਉਂਕਿ ਤੁਹਾਨੂੰ ਪਤਾ ਹੀ ਵੀ ਘੱਲੂਘਾਰਾ ਦੇ ਦਿਨ ਚੱਲ ਰਹੇ ਨੇ, ਜਿਹਦੇ ਚੱਲਦੇ ਅੱਜ ਐਸਜੀਪੀਸੀ ਦਾ ਵਫਦ ਹਰਨਾਮ ਸਿੰਘ ਧੁੰਮਾ ਨੂੰ ਮਿਲਣ ਵਾਸਤੇ ਪਹੁੰਚਿਆ ਜੀ।
ਬਿਲਕੁਲ, ਦੇਖੋ, ਵੈਸੇ ਤਾਂ ਇਹ ਮੈਂ ਕਹੂੰਗਾ ਸਿੱਖ ਭਾਈਚਾਰੇ ਲਈ ਬਦਕਿਸਮਤੀ ਦੀ ਗੱਲ ਹੈ। ਇੱਕ ਪਾਸੇ ਤਾਂ ਐਡਾ ਵੱਡਾ ਦਿਹਾੜਾ, ਐਡੀ ਵੱਡੀ ਚੀਜ਼ ਹੈ, ਜਦੋਂ ਆਪਾਂ ਘੱਲੂਘਾਰੇ ਦੀ ਗੱਲ ਕਰ ਰਹੇ ਹਾਂ, ਘੱਲੂਘਾਰਾ ਚੇਤੇ ਕੀਤਾ ਜਾ ਰਿਹਾ, ਦਿਨ ਉਹ ਯਾਦ ਦੇ ਤੌਰ ਤੇ ਮਨਾਇਆ ਜਾ ਰਿਹਾ ਔਰ ਦੁਨੀਆ ਭਰ 'ਚ ਅਸੀਂ ਕਹਿ ਰਹੇ ਹਾਂ ਕਿ ਇਸ ਤੋਂ ਸਾਡੇ ਨਾਲ ਵੱਡੀ ਕੋਈ ਜ਼ਿਆਦਤੀ ਹੋ ਨਹੀਂ ਸਕਦੀ ਕਿ ਆਪਣੇ ਦੇਸ਼ ਦੀਆਂ ਫੌਜਾਂ, ਆਪਣੇ ਦੇਸ਼ ਦੀ ਸਰਕਾਰ ਜਿਹੜੀ ਹੈਗੀ ਹੈ, ਸਾਡੇ ਪਵਿੱਤਰ ਸਥਾਨ ਤੇ ਤਾਂ ਚੜ੍ਹ ਕੇ ਆ ਜਾਓ। ਜਿਸ ਤਰੀਕੇ ਨਾਲ ਤਬਾਹੀ ਦਾ ਮੰਜ਼ਰ ਉੱਥੇ ਦੇਖਣ ਨੂੰ ਮਿਲ ਰਿਹਾ, ਸਾਰਿਆਂ ਨੂੰ ਪਤਾ ਹੈ। ਉਸ ਮੌਕੇ ਦੇ ਉੱਤੇ ਹੁਣ ਜਿਹੜਾ 6 ਜੂਨ ਦਾ ਸਮਾਗਮ ਜਿਹੜਾ ਰੱਖਿਆ ਗਿਆ, ਉਹਦੇ ਪਹਿਲਾਂ ਰਵਾਇਤ ਮੁਤਾਬਕ ਤੈਅ ਹੈ ਕਿ ਅਕਾਲ ਤਖਤ ਦੇ ਜਿਹੜੇ ਜਥੇਦਾਰ ਹੁੰਦੇ ਆ, ਉਹ ਪਰਿਵਾਰ, ਜਿਹੜੇ ਪਰਿਵਾਰ ਪੀੜਤ ਰਹੇ ਆ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਉਹਨਾਂ ਪਰਿਵਾਰਾਂ ਦੇ ਅੱਗੇ ਬੱਚੇ ਆ, ਕਿਸੇ ਦੀ ਉਸ ਪਰਿਵਾਰ ਦੀ ਭੈਣ ਹੈ, ਕਿਸੇ ਦੀ ਪਤਨੀ ਹੈ, ਕਿਸੇ ਦਾ ਬੇਟਾ ਹੈ, ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਹੁਣ ਜਿਹੜਾ ਇਸ ਮੁੱਦੇ ਦੇ ਉੱਤੇ ਦਮਦਮੀ ਟਕਸਾਲ ਇੱਕ ਵੱਡੀ ਜਿਹੜੀ ਹੈਗੀ ਹੈ ਪੰਥਕ ਜਥੇਬੰਦੀ ਹੈ, ਉਹਨਾਂ ਦੇ ਜਿਹੜੇ ਮੁਖੀ ਹੈ ਧੁੰਮਾ ਸਾਹਿਬ, ਉਹਨਾਂ ਨੇ ਸਾਫ਼ ਤੌਰ ਤੇ ਗੱਲ ਕਹਿ ਦਿੱਤੀ ਹੈ ਕਿ ਅਸੀਂ ਗੜਗੱਜ ਨੂੰ ਜਥੇਦਾਰ ਦੇ ਤੌਰ ਤੇ ਪ੍ਰਵਾਨ ਨਹੀਂ ਕਰਦੇ। ਇਸ ਕਰਕੇ 6 ਜੂਨ ਨੂੰ ਜਿਹੜਾ ਪ੍ਰੋਗਰਾਮ ਰੱਖਿਆ ਜਾਏਗਾ, ਜੋ ਮਰਜ਼ੀ ਹੋ ਜੇ, ਕਹਿੰਦੇ ਪ੍ਰੋਗਰਾਮ ਨਹੀਂ ਹੋਣ ਦਿਆਂਗੇ। ਹੁਣ ਤਰਾਸਦੀ ਦੇਖੋ ਕਿਸ ਤਰ੍ਹਾਂ ਦੀ ਹੈ। ਇੱਕ ਪਾਸੇ ਤਾਂ ਅਕਾਲ ਤਖਤ ਦੇ ਜਿਹੜੇ ਜਥੇਦਾਰ ਆ, ਲਗਾਤਾਰ ਇਹ ਗੱਲ ਕਹਿੰਦੇ ਆ ਰਹੇ ਆ ਕਿ ਪੰਥ ਨੂੰ ਇੱਕ ਥਾਂ ਇਕੱਠਾ ਹੋਣਾ ਚਾਹੀਦਾ ਹੈ, ਪੰਥਕ ਏਕਾ ਹੋਣਾ ਚਾਹੀਦਾ ਹੈ ਔਰ ਜਿਹੜੀਆਂ ਦੁਸ਼ਮਣ ਤਾਕਤਾਂ ਹੈਗੀਆਂ, ਉਹ ਕਿਸ ਤਰੀਕੇ ਨਾਲ ਪੰਥ ਦਾ ਨੁਕਸਾਨ ਪਹੁੰਚਾ ਰਹੀਆਂ। ਉਹ ਸੁਨੇਹਾ ਤਾਂ ਜੋ ਗੜਗੱਜ ਸਾਹਿਬ ਨੂੰ ਦਿੱਤਾ ਜਾ ਰਿਹਾ ਉਹ ਹੈ। ਦੂਜਾ ਸੁਨੇਹਾ ਉਹ ਹੈ ਜਿਹੜਾ ਉਹਨਾਂ ਦੇ ਖਿਲਾਫ ਜਾ ਰਿਹਾ, ਉਹ ਕਹਿੰਦੇ ਅਸੀਂ ਤੁਹਾਨੂੰ ਜਥੇਦਾਰ ਹੀ ਨਹੀਂ ਮੰਨਦੇ। ਹੁਣ ਕਿੱਡੀ ਵੱਡੀ ਤਰਾਸਦੀ ਹੈ ਕਿ ਅਕਾਲ ਤਖਤ ਦਾ ਜਥੇਦਾਰ, ਅਕਾਲ ਤਖਤ ਬਾਰੇ ਸਾਡੀ ਇੰਨਾ ਸਤਿਕਾਰ ਹੈ, ਅਸੀਂ ਹਮੇਸ਼ਾ ਕਹਿੰਦੇ ਹਾਂ ਕਿ ਅਕਾਲ ਤਖਤ ਮਹਾਨ ਹੈ, ਸਿੱਖ ਕੌਮ ਦੀ ਸ਼ਾਨ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਦੁਨੀਆ ਭਰ ਦਾ ਸਿੱਖ ਨਤਮਸਤਕ ਹੁੰਦਾ ਹੈ। ਔਰ ਉਹਦੇ ਜਥੇਦਾਰ ਨੂੰ ਲੈ ਕੇ ਐਡਾ ਵੱਡਾ ਵਿਵਾਦ। ਹੁਣ ਉਹ ਇਸ ਤੋਂ ਵੀ ਅੱਗੇ ਵੱਡਾ ਕੜਮਾਸੇ ਪੈ ਗਿਆ ਕਿ ਜਿਹੜੇ ਸ਼ਹੀਦ ਪਰਿਵਾਰ ਸੀ, ਉਹਨਾਂ ਦੇ ਜਿਹੜੇ ਅੱਗੇ ਅਗਾਂਹ ਬੱਚੇ ਆ, ਉਹਨਾਂ ਦੇ ਅੱਗੇ ਪਰਿਵਾਰ ਹੈ, ਖਾਸ ਤੌਰ ਤੇ ਆਪਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦਾ ਜ਼ਿਕਰ ਕਰੀਏ, ਉਹਨਾਂ ਦੇ ਜਿਹੜੇ ਦੋ ਬੇਟੇ, ਉਹਨਾਂ ਨੇ ਕਹਿਤਾ ਕਿ ਜੀ ਅਸੀਂ ਗਿਆਨੀ ਗੜਗੱਜ ਸਾਡਾ ਸਨਮਾਨ ਕਰਨਗੇ, ਅਸੀਂ ਸਨਮਾਨ ਨਹੀਂ ਲਵਾਂਗੇ।
ਜੀ।
ਹੁਣ ਸਵਾਲ ਉਹਨਾਂ ਦੋ ਪਰਿਵਾਰਾਂ ਦਾ ਨਹੀਂ, ਸਵਾਲ ਇੱਕ ਸੁਨੇਹੇ ਦਾ। ਜੇ ਸੰਤ ਭਿੰਡਰਾਂਵਾਲਾ ਦਾ ਪਰਿਵਾਰ ਮਨਾ ਕਰ ਰਿਹਾ, ਤਾਂ ਦੂਜੇ ਪਰਿਵਾਰ ਵੀ ਇਹ ਸੁਨੇਹਾ ਦੇ ਸਕਦੇ ਆ। ਦੂਜੇ ਪਾਸੇ ਜਥੇਦਾਰ ਧੁੰਮਾ ਜਿਹੜੇ ਉਹ ਕਹਿ ਰਹੇ ਕਿ ਅਸੀਂ ਮੰਨਦੇ ਨਹੀਂ। ਹੁਣ ਸਾਰੀ ਸਥਿਤੀ 'ਚ ਸੰਕਟ ਚੋਂ ਕੱਢਣ ਲਈ ਜਦੋਂ ਆਪਾਂ ਗੱਲ ਕਰ ਰਹੇ ਹਾਂ, ਐਨ ਉਸ ਮੌਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਧੁੰਮਾ ਸਾਹਿਬ, ਉਹਨਾਂ ਦੀ ਦਮਦਮੀ ਟਕਸਾਲ ਚੌਕ ਮਹਿਤਾ 'ਚ ਮੁਲਾਕਾਤ ਹੋ ਰਹੀ ਹੈ, ਮੀਟਿੰਗ ਹੋ ਰਹੀ ਹੈ। ਉਮੀਦ ਕੀਤੀ ਜਾਂਦੀ ਹੈ ਕਿ ਕੋਈ ਨਾ ਕੋਈ ਮਾਮਲੇ ਦਾ ਹੱਲ ਨਿਕਲੇਗਾ। ਹੱਲ ਨਿਕਲਣਾ ਵੀ ਚਾਹੀਦਾ। ਦੋਨਾਂ ਧਿਰਾਂ 'ਚ ਇਹਨਾਂ ਮੁੱਦਿਆਂ ਤੇ ਸਹਿਮਤੀ ਬਣਨੀ ਚਾਹੀਦੀ ਹੈ, ਕਿਉਂਕਿ ਟਕਰਾਅ ਦੀ ਸਥਿਤੀ 'ਚ ਆਖਰ ਨੁਕਸਾਨ ਕਿਸ ਦਾ ਹੋਏਗਾ? ਸਿੱਖ ਪੰਥ ਦਾ। ਸਹਿਮਤੀ ਕਿੱਥੇ ਜਾ ਕੇ ਬਣੇਗੀ ਤੇ ਮੀਟਿੰਗ ਤੋਂ ਬਾਅਦ ਸਾਹਮਣੇ ਆਏਗਾ। ਪਰ ਜਿਹੜਾ ਐਸਜੀਪੀਸੀ ਦੇ ਪ੍ਰਧਾਨ ਹੈ ਧਾਮੀ, ਉਹ ਲਗਾਤਾਰ ਇਸ ਮਾਮਲੇ ਤੇ ਕੋਸ਼ਿਸ਼ ਕਰ ਰਹੇ ਹੈ ਕਿ ਇਸ ਮਸਲੇ ਦਾ ਕੋਈ ਨਾ ਕੋਈ ਹੱਲ ਨਿਕਲੇ। ਔਰ ਅਸੀਂ ਵੀ ਉਮੀਦ ਕਰਦੇ ਹਾਂ ਕਿ ਹੱਲ ਨਿਕਲਣਾ ਚਾਹੀਦਾ ਹੈ, ਕਿਉਂਕਿ ਜਿੱਦਾਂ ਸਪਸ਼ਟ ਤੌਰ ਤੇ ਲਕੀਰ ਖਿੱਚੀ ਗਈ ਇੱਕ ਦੂਜੇ ਦੇ ਦੂਰ ਜਾ ਕੇ ਜੇ ਟਕਰਾਅ ਦੀ ਸਥਿਤੀ 'ਚ, ਇਹ ਟਕਰਾਅ ਦੀ ਸਥਿਤੀ ਨਾ ਤਾਂ ਸਿੱਖ ਪੰਥ ਦੇ ਹਿੱਤ ਵਿੱਚ ਹੈ, ਨਾ ਪੰਜਾਬ ਦੇ ਹਿੱਤ ਵਿੱਚ ਹੈ। ਸੋ ਇਸ ਕਰਕੇ ਚੰਗਾ ਜਿਹੜਾ ਹੱਲ ਇਹੀ ਹੈ, ਜਿੱਦਾਂ ਮੈਂ ਕਹਾਂਗਾ ਕਿ ਧਾਮੀ ਸਾਹਿਬ ਨੇ ਪਹਿਲਾਂ ਤਾਂ ਪੋਜ਼ਿਟਿਵ ਸਟੈਪ ਲਿਆ ਹੀ ਹੈ ਕਿ ਆਪ ਚੱਲ ਕੇ ਗਏ ਆ ਮਸਲੇ ਦੇ ਹੱਲ ਲਈ, ਔਰ ਉਮੀਦ ਕਰਦੇ ਹਾਂ ਉਸ ਗੱਲਬਾਤ ਤੋਂ, ਕਿਉਂਕਿ ਉਹਨਾਂ ਨਾਲ ਹੋਰ ਕਈ ਐਸਜੀਪੀਸੀ ਦੇ ਸੀਨੀਅਰ ਆਗੂ ਵੀ ਗਏ ਆ, ਔਰ ਉਹ ਨੇਤਾ ਵੀ ਮੈਂ ਦੇਖਿਆ ਜਿਹੜੇ ਪਿਛਲੇ ਸਮੇਂ 'ਚ ਜਿਨ੍ਹਾਂ ਨੇ ਉਸ ਵੇਲੇ ਆਪਣੀਆਂ ਕੁਰਬਾਨੀਆਂ ਦਿੱਤੀਆਂ, ਜੇਲ੍ਹਾਂ ਕੱਟੀਆਂ ਮੁਸ਼ਕਲਾਂ ਭਰੇ ਦੌਰ ਦੇ ਵਿੱਚ, ਉਹ ਵੀ ਉਸ ਵਫਦ 'ਚ ਜਦੋਂ ਗੱਲਬਾਤ ਹੋ ਰਹੀ ਹੈ, ਆਸ ਕੀਤੀ ਜਾਂਦੀ ਹੈ ਕਿ ਮਾਮਲੇ ਦਾ ਕੋਈ ਨਾ ਕੋਈ ਹੱਲ ਨਿਕਲੇਗਾ। ਪਰ ਇਸ ਮੌਕੇ ਜਦੋਂ ਆਪਾਂ 6 ਜੂਨ ਦੇ ਘੱਲੂਘਾਰਾ ਦਿਵਸ ਮਨਾਉਣ ਦੀ ਗੱਲ ਕਰਦੇ ਹਾਂ, ਤਾਂ ਪੰਥ ਦੇ ਸਾਹਮਣੇ ਏਕਤਾ ਨੂੰ ਲੈ ਕੇ, ਪ੍ਰੋਗਰਾਮਾਂ ਨੂੰ ਲੈ ਕੇ ਇੱਕ ਵੱਡਾ ਸੰਕਟ ਤੇ ਚੁਣੌਤੀ ਖੜ੍ਹੀ ਹੋਈ ਵੀ ਹੈ। ਇਹ ਚੁਣੌਤੀ ਚੋਂ ਕਿਵੇਂ ਬਾਹਰ ਆਏਗਾ ਪੰਥ, ਦੇਖਿਆ ਜਾਏਗਾ ਜੀ।
ਜੀ। ਸੋ ਦੂਜੇ ਪਾਸੇ ਬੇਅਦਬੀ ਨੂੰ ਲੈ ਕੇ ਆਪਾਂ ਨੂੰ ਪਤਾ ਹੀ ਹੈ ਕਿ ਬੇਅਦਬੀ ਹੋਈ ਸੀ, ਕੀ ਹੋਇਆ ਕਿ 2015 ਦੇ ਵਿੱਚ ਕੋਟਕਪੂਰਾ ਗੋਲੀ ਕਾਂਡ ਹੋ ਜਾਂਦਾ, ਗੁਰੂ ਦੇ ਅੰਗ ਪਾੜੇ ਗਏ ਤੇ ਗਲੀਆਂ ਦੇ ਵਿੱਚ ਖਿਲਾਰੇ ਗਏ, ਜਿਹਦੇ ਚੱਲਦੇ ਸਿੱਖ ਪੰਥ ਦੇ ਵਿੱਚ ਅੱਜ ਵੀ ਰੋਸ ਹੈ, ਇਨਸਾਫ ਕਿਉਂ ਨਹੀਂ ਮਿਲ ਸਕਿਆ। ਹਰੇਕ ਸਰਕਾਰਾਂ ਆਉਂਦੀਆਂ ਨੇ, ਵੱਡੇ ਵੱਡੇ ਦਾਅਵੇ ਕਰਦੀਆਂ ਨੇ ਤੇ ਜਿਹਦੇ ਚੱਲਦਿਆਂ ਕੁਝ ਵੀ ਨਹੀਂ ਹੁੰਦਾ। ਹਾਲਾਂਕਿ ਕੱਲ੍ਹ ਇੱਕ ਇਕੱਠ ਕੀਤਾ ਗਿਆ ਸੀ ਕੋਟਕਪੂਰਾ ਦੇ ਵਿੱਚ, ਜਿੱਥੇ ਕਿਹਾ ਵੀ ਹਲੇ ਤੱਕ ਚਲਾਨ ਤੱਕ ਨਹੀਂ ਪੇਸ਼ ਕੀਤਾ ਗਿਆ ਜੀ।
ਬਿਲਕੁਲ, ਵੱਖ-ਵੱਖ ਸਿੱਖ ਜਥੇਬੰਦੀਆਂ ਵੱਲੋਂ ਕੱਲ੍ਹ ਜਦੋਂ ਉੱਥੇ ਰੋਸ ਮੁਜ਼ਾਹਰਾ ਕੀਤਾ, ਉਹਨਾਂ ਦੀ ਇੱਕੋ ਗੱਲ ਹੈ ਕਿ 10 ਸਾਲ ਹੋ ਗਏ, ਕਿੰਨੀਆਂ ਸਰਕਾਰਾਂ ਨਿਕਲ ਗਈਆਂ। ਦੇਖੋ, ਪਹਿਲਾਂ ਤਾਂ ਸਭ ਤੋਂ ਵੱਡਾ ਸਵਾਲ ਇਹ ਉੱਠਦਾ ਕਿ ਸ਼੍ਰੋਮਣੀ akalidal ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਹੁਣ ਭਾਜਪਾ ਵੀ ਦਾਅਵੇਦਾਰੀਆਂ ਕਰ ਰਹੀ ਹੈ, akalidal ਦਾ ਲੀਡਰਸ਼ਿਪ ਆਪਣੀ ਥਾਂ ਤੇ ਦਾਅਵੇਦਾਰੀਆਂ ਕਰ ਰਿਹਾ ਹੈ।
ਉਹਨਾਂ ਦੀ ਸਰਕਾਰ ਦੇ ਸਮੇਂ ਬੇਅਦਬੀ ਹੋਈ, ਦੋਸ਼ੀ ਨਹੀਂ ਫੜੇ ਗਏ, ਕੋਈ ਮਸਲੇ ਦਾ ਹੱਲ ਨਹੀਂ ਨਿਕਲਿਆ। ਭਾਜਪਾ ਹੁਣ ਜਿਹੜੀ ਇੰਨੀ ਵੱਧ ਚੜ੍ਹ ਕੇ ਗੱਲ ਕਰਦੀ ਹੈ ਇਨਸਾਫ ਤੇ ਨਿਆਂ ਦੀ, ਉਹਦੇ ਰਾਜ ਦੇ ਚੱਲਦੇ ਜਿਸ ਤਰੀਕੇ ਦੇ ਨਾਲ ਸਿਰਸਾ ਚੋਂ ਜਿਹੜਾ ਸਿਰਸਾ ਸਾਧ ਜਿਹੜਾ ਹੈਗਾ, ਉੱਥੋਂ ਜਦੋਂ ਮਾਮਲਾ ਉੱਠਿਆ, ਸਾਰੀਆਂ ਤਾਰਾਂ ਜਿਹੜੀਆਂ ਜਾ ਕੇ ਬੇਅਦਬੀ ਦੀਆਂ ਡੇਰਾ ਸਿਰਸਾ ਨਾਲ ਜਾ ਕੇ ਜੁੜਦੀਆਂ, ਔਰ ਜਿਸ ਕਦਰ ਉਹ ਜਿਹੜਾ ਸਾਧ ਮੁਖੀ ਹੈਗਾ, ਉਹ ਜੇਲ੍ਹ 'ਚ ਬੈਠਾ ਹਰਿਆਣਾ ਦੀ 'ਚ, ਜਦੋਂ ਮਰਜ਼ੀ ਉਹਨਾਂ ਨੂੰ ਪੈਰੋਲ ਦਿੱਤੀ ਜਾਂਦੀ ਹੈ, ਜਦੋਂ ਮਰਜ਼ੀ ਉਹ ਬਾਹਰ ਆਉਂਦੇ ਆ, ਆ ਕੇ ਆਪਣੀ ਸੰਗਤ ਨੂੰ, ਆਪਣੇ ਲੋਕਾਂ ਨੂੰ ਮਿਲਦੇ ਆ ਤੇ ਫੇਰ ਜੇਲ੍ਹ ਚਲੇ ਜਾਂਦੇ ਆ। ਖਾਸ ਤੌਰ ਤੇ ਜਦੋਂ ਕੋਈ ਚੋਣ ਹੁੰਦੀ ਹੈ ਤਾਂ ਬਾਹਰ ਆ ਜਾਂਦੇ ਆ, ਫੇਰ ਅੰਦਰ ਚਲੇ ਜਾਂਦੇ ਆ। ਇਹਦੇ ਲਈ ਕੌਣ ਜ਼ਿੰਮੇਵਾਰ ਹੈ? ਹਰਿਆਣਾ ਦੀ ਸਰਕਾਰ ਬੜੀ ਬਖੂਬੀ ਦੇ ਨਾਲ ਇਹ ਕਹਿੰਦੀ ਹੈ, ਦੇਖੋ ਜੀ, ਇਹ ਤਾਂ ਹੁਣ ਕਾਨੂੰਨ ਹੈ, ਕਾਨੂੰਨ ਮੁਤਾਬਕ ਹੀ ਕਿਸੇ ਨੂੰ ਪੈਰੋਲ ਮਿਲਦੀ ਹੈ, ਅਸੀਂ ਇਹਦੇ 'ਚ ਕੀ ਕਰ ਸਕਦੇ ਹਾਂ? ਸੋ ਜਦੋਂ ਇਦਾਂ ਦੀਆਂ ਟਿੱਪਣੀਆਂ ਸਾਹਮਣੇ ਆਉਂਦੀਆਂ ਤਾਂ ਉਦੋਂ ਲੱਗਦਾ ਕਿ ਇਸ ਸਾਰੇ ਸਿਸਟਮ ਦੇ ਵਿੱਚ ਸਾਰੇ ਨੰਗੇ ਆ, ਚਾਹੇ ਆਪਣੇ ਆਪ ਨੂੰ ਜਿੱਡੀਆਂ ਮਰਜ਼ੀਆਂ ਦਾਅਵੇਦਾਰੀਆਂ ਕਰਨ, ਜਿੱਡੇ ਵੱਡੇ ਆਪਣੇ ਆਪ ਨੂੰ ਦਾਅਵੇ ਠੋਕਣ ਕਿ ਅਸੀਂ ਤਾਂ ਜੀ ਸਿੱਖ ਭਾਈਚਾਰੇ ਦੇ ਨਾਲ ਖੜੇ ਹਾਂ। ਹੁਣ ਜਿਸ ਆਪਾਂ ਮਾਰਚ ਦੀ ਗੱਲ ਕਰ ਰਹੇ ਹਾਂ, ਉਸੇ ਮਾਰਚ ਦਾ ਆਪਾਂ ਜ਼ਿਕਰ ਕਰ ਰਹੇ ਹਾਂ ਕਿ 10 ਸਾਲ ਹੋ ਗਏ, 10 ਸਾਲ ਅਕਾਲੀ ਭਾਜਪਾ ਦਾ ਸਮਾਂ ਲੰਘ ਗਿਆ, ਕੁਝ ਨਹੀਂ ਹੋਇਆ, ਬਲਕਿ ਜਿਹਦੇ ਸਭ ਤੋਂ ਵੱਡੇ ਦੋਸ਼ ਲੱਗੇ ਉਹ ਜਿਹੜਾ ਹੈਗਾ, ਜਿੱਥੇ ਭਾਜਪਾ ਦੀ ਸਰਕਾਰ ਆ, ਉਹਦੀ ਜੇਲ੍ਹ 'ਚ ਬੈਠਾ ਹੈ, ਜਦੋਂ ਮਰਜ਼ੀ ਉਹ ਬਾਹਰ ਆ ਜਾਂਦਾ ਹੈ, ਤਾਂ ਭਾਜਪਾ ਉਸ ਬਾਰੇ ਤਾਂ ਗੱਲ ਨਹੀਂ ਕਰਦੀ। ਪੰਜਾਬ ਨੂੰ ਕਹਿੰਦੇ ਆ ਕਿ ਪੰਜਾਬ ਬਿਹਤਰ ਬਣਾਵਾਂਗੇ, ਪੰਜਾਬ ਦੇ ਅਸੀਂ ਨਾਲ ਖੜੇ ਹਾਂ, ਪੰਜਾਬੀਆਂ ਦੇ ਨਾਲ ਖੜੇ ਹਾਂ। ਹੁਣ ਸਿੱਖ ਭਾਈਚਾਰੇ ਲਈ, ਪੰਜਾਬ ਲਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਏ, ਇਹ ਤੋਂ ਵੱਡੀ ਚੀਜ਼ ਕੀ ਹੋ ਸਕਦੀ ਹੈ? ਸੋ ਅਕਾਲੀ ਭਾਜਪਾ ਸਰਕਾਰ ਦਾ ਸਮਾਂ ਨਿਕਲ ਗਿਆ। ਉਦੋਂ ਬਾਅਦ ਕੈਪਟਨ ਅਮਰਿੰਦਰ ਆਇਆ, ਕੈਪਟਨ ਅਮਰਿੰਦਰ ਦੀ ਸਰਕਾਰ ਆਈ, congress ਦੀ ਸਰਕਾਰ। ਭਾਈ ਸਾਹਿਬ ਨੇ, ਕੈਪਟਨ ਸਾਹਿਬ ਨੇ ਵੀ ਇਸੇ ਤਰੀਕੇ ਨਾਲ ਪੰਜਾਬੀਆਂ ਨਾਲ ਧੋਖਾ ਕੀਤਾ, ਕਿਹਾ ਕਿ ਮੈਂ ਤੇ ਇਨਸਾਫ ਦੇਵਾਂਗਾ ਹੀ ਦੇਵਾਂਗਾ। ਕੋਈ ਨਿਆਂ ਤੇ ਇਨਸਾਫ ਨਹੀਂ ਮਿਲਿਆ, ਉਹਦੀ ਸਰਕਾਰ ਵੀ ਨਿਕਲ ਗਈ। ਚੰਨੀ ਸਾਹਿਬ ਕੁਝ ਸਮੇਂ ਲਈ ਆਏ, ਉਹਨਾਂ ਦੀ ਸਰਕਾਰ ਵੀ ਕੁਝ ਮਹੀਨਿਆਂ ਦੀ ਸਰਕਾਰ ਸੀ, ਇਦਾਂ ਹੀ ਹਵਾ ਦੇ ਝੋਂਕੇ ਦੀ ਤਰ੍ਹਾਂ ਆਈ ਤੇ ਚਲੀ ਗਈ। ਹੁਣ 3 ਸਾਲ ਹੋ ਗਏ ਆ aamadmiparty ਦੀ ਸਰਕਾਰ ਨੂੰ। aamadmiparty ਦੇ ਜਿਹੜੇ ਸਪੀਕਰ ਹੈ, ਵਿਧਾਨ ਸਭਾ ਦੇ ਸਪੀਕਰ ਸੰਧਵਾਂ ਸਾਹਿਬ, ਉਹ ਆਪ ਧਾਰਮਿਕ ਬਿਰਤੀਆਂ ਵਾਲੇ ਆ, ਉੱਥੇ ਜਾਂਦੇ ਰਹੇ ਆ ਜਿੱਥੇ ਧਰਨੇ ਲੱਗਦੇ ਰਹੇ ਆ ਨਿਆਂ ਤੇ ਇਨਸਾਫ ਦੀ ਗੱਲ ਕਰਨ ਦੇ ਲਈ, ਦੇਣ ਦੇ ਲਈ। ਇਹ ਸਰਕਾਰ ਵੱਲੋਂ ਵੀ ਦਾਅਵਾ ਤੇ ਵਾਅਦਾ ਕੀਤਾ ਗਿਆ, ਪਰ ਅਜੇ ਤੱਕ ਕੋਈ ਗੱਲ ਸਿਰੇ ਨਹੀਂ ਲੱਗੀ। ਸੋ ਇਸ ਕਰਕੇ ਉਹਨਾਂ ਵੱਲੋਂ ਰੋਸ ਪ੍ਰਗਟਾਵਾ ਮਾਰਚ ਕੀਤਾ ਗਿਆ ਕਿ ਸਾਨੂੰ ਜਿਹੜਾ ਨਿਆਂ ਤੇ ਇਨਸਾਫ 10 ਸਾਲਾਂ ਬਾਅਦ ਵੀ ਨਹੀਂ ਮਿਲਿਆ, ਤਾਂ ਸਾਡੇ ਕੋਲ ਹੁਣ ਰੋਸ ਪ੍ਰਗਟ ਕਰਨ ਤੋਂ ਇਲਾਵਾ ਹੋਰ ਚਾਰਾ ਕੀ ਹੈ? ਸੋ ਸਾਰੀਆਂ ਸਮੇਂ ਦੀਆਂ ਸਰਕਾਰਾਂ ਤੇ ਸਵਾਲ ਉੱਠਦੇ ਆ।
ਜੀ।
ਘੱਟੋ ਘੱਟ ਜਿਹੜੀ ਮੌਜੂਦਾ ਸਰਕਾਰ ਆ, ਉਹਨੂੰ ਕਹਿੰਦੇ ਇਹਨਾਂ ਤੋਂ ਤਾਂ ਅਸੀਂ ਉਮੀਦ ਕਰੀਏ ਕਿ ਇਹ ਇਹਨਾਂ ਦੇ 2 ਸਾਲ ਬਾਕੀ ਹੈ, ਜਿਹੜੇ ਦੋਸ਼ੀ ਹੈ ਉਹਨੂੰ ਕਟਹਿਰੇ 'ਚ ਲਿਆਂਦਾ ਜਾਵੇ, ਉਹਨਾਂ ਦੇ ਖਿਲਾਫ ਜਿਹੜੇ ਬਕਾਇਦਾ ਮੁਕੱਦਮੇ ਚੱਲਣੇ ਚਾਹੀਦੇ ਆ।
ਜੀ।
ਇਹ ਇੱਕੋ ਇੱਕ ਨਿਆਂ ਤੇ ਇਨਸਾਫ ਦੀ ਮੰਗ ਹੈ ਜਿਹੜੀ ਬਹਿਬਲ ਕਲਾਂ ਤੇ ਕੋਟਕਪੂਰਾ ਗੋਲੀकांड ਵਾਲੇ ਜਿਹੜੇ ਦੋਸ਼ੀ ਹੈ ਉਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕਰ ਰਹੀਆਂ ਪੰਥਕ ਜਥੇਬੰਦੀਆਂ। ਜੀ।
ਜੀ, ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਸਰ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।